ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਕਰਾਉਂਦੇ ਹਾਂ ਆਪਾਂ ਆਪਣੇ ਗੁਰੂ ਸਾਹਿਬ ਦੇ ਦਰਸ਼ਨ। ਆਪਾਂ ਚੱਲੇ ਹਾਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਵਿੱਚ, ਸ਼੍ਰੀ ਸਰਹੰਦ ਸਾਹਿਬ, ਤੇ ਤੁਹਾਨੂੰ ਵੀ ਕਰਾਉਣੇ ਦਰਸ਼ਨ। ਤੇ ਆਪਾਂ ਦੇਖਦੇ ਹਾਂ ਪਰਮਾਤਮਾ ਆਪਾਂ ਨੂੰ ਕਿਹੜੇ ਕਿਹੜੇ ਗੁਰੂ ਘਰ 'ਚ ਲੈ ਕੇ ਜਾਂਦਾ ਹੈ, ਕਿੱਥੋਂ ਤੱਕ ਕਿੰਨੀ ਕੁ ਭੀੜ ਹੈ। ਪਰ ਰਸਤੇ 'ਚ ਜਾ ਰਹੇ ਹਾਂ, ਦੇਖਦੇ ਹਾਂ ਕਿੰਨੀ ਕੁ ਭੀੜ ਹੈ। ਵੈਸੇ ਰਸ਼ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਕਿਉਂਕਿ ਲੋਕੀ ਅੱਜ ਕੱਲ੍ਹ ਪਹਿਲਾਂ ਆਉਣਾ ਪਸੰਦ ਕਰਦੇ ਆ, ਭੀੜ 'ਚ ਲੋਕ ਘੱਟ ਜਾਣਾ ਪਸੰਦ ਕਰਦੇ ਆ। ਅਤੇ ਆਪਾਂ ਤੁਹਾਨੂੰ ਕਰਾਉਂਦੇ ਹਾਂ ਗੁਰੂ ਸਾਹਿਬ ਦੇ ਦਰਸ਼ਨ। ਆ ਜਾਓ ਸਾਰੇ ਜੁੜੋ, ਗੁਰੂ ਸਾਹਿਬ ਦੇ ਦਰਸ਼ਨ ਕਰੋ। ਆਪਾਂ ਪਹੁੰਚ ਗਏ ਜੋਤੀ ਸਰੂਪ ਗੁਰੂ ਘਰ ਦੇ ਵਿੱਚ। ਦੇਖੋ ਜੀ ਕਿੰਨੀ ਭੀੜ ਹੈ ਇੱਥੇ, ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ। ਨਾ ਨੇ ਜੋਤੀ ਸਰੂਪ ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ ਜੀ ਦੇਖੋ ਤੁਸੀਂ, ਦਰਸ਼ਨ ਕਰੋ ਗੁਰੂ ਸਾਹਿਬ ਦੇ। ਇੱਥੇ ਆਪਾਂ ਨੂੰ ਆਪਣੇ ਇੱਕ ਬਲੌਗਰ ਮਿਲੇ ਸੀਗੇ, ਹਰਜੀਤ ਹਰਮਨ ਬਲੌਗਰ ਵੀਰ ਹੋਰੇ, ਅਤੇ ਬਹੁਤ ਵਧੀਆ ਪਰਿਵਾਰ ਹੈ। ਆਪਾਂ ਇੱਥੋਂ ਦੇਖੋ ਤੁਸੀਂ ਕਿੰਨਾ ਰਸ਼ ਹੈ, ਕਿੰਨਾ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਰਸ਼ ਹੋ ਸਕਦਾ ਇੱਥੇ। ਅਤੇ ਹੁਣ ਆਪਾਂ ਜਾਣਾ ਸੀਗਾ ਠੰਡੇ ਬੁਰਜ ਦੇ ਵਿੱਚ, ਪਰ ਆਪਾਂ ਨੂੰ ਪੁਲਿਸ ਵਾਲਿਆਂ ਨੇ ਰੋਕਤਾ ਇੱਥੋਂ। ਉਹ ਕਹਿੰਦੇ ਜੀ ਗੱਡੀ ਨਹੀਂ ਜਾਣ ਦੇਣੀ, ਰਸ਼ ਕਹਿੰਦੇ ਬਹੁਤ ਜ਼ਿਆਦਾ ਰਸ਼ ਹੈ ਇੱਧਰ। ਆਹ ਦੇਖੋ ਇੱਥੇ ਇਹਨਾਂ ਨੇ ਆਪਾਂ ਨੂੰ ਵਾਪਸ ਐਂਟਰੀ ਕਰਵਾਤੀ, ਆਪਾਂ ਨੂੰ ਇਹਨਾਂ ਨੇ ਵਾਪਸ ਮੋੜਤੀ ਗੱਡੀ ਆਪਣੀ। ਅਤੇ ਆਪਾਂ ਇੱਥੇ ਰਸ਼ ਦੇ ਵਿੱਚ ਕਦੀ ਨਹੀਂ ਆਏ ਸੀ ਅਸੀਂ, ਇਸ ਕਰਕੇ ਸਾਨੂੰ ਇੰਨਾ ਜ਼ਿਆਦਾ ਪਤਾ ਨਹੀਂ ਸੀਗਾ। ਸਾਨੂੰ ਐਵੇਂ ਸੀ ਵੀ ਰੋਡ ਦੇ ਉੱਪਰ ਹੀ ਗੁਰਦੁਆਰਾ ਸਾਹਿਬ ਨੇ, ਉਹ ਵੀ ਜਿਹੜਾ ਠੰਡਾ ਬੁਰਜ ਹੈ। ਅਤੇ ਇਹਨਾਂ ਨੇ ਸਾਨੂੰ ਰੋਂਗ ਐਂਟਰੀ ਕਰਵਾਤੀ ਸਾਡੀ, ਵਾਪਸ ਮੋੜਤਾ ਇੱਥੋਂ। ਅਤੇ ਅਸੀਂ ਜਾ ਰਹੇ ਹਾਂ ਵਾਪਸ। ਆਪਾਂ ਦੇਖੋ ਇੱਥੇ ਪੁੱਛਾਂਗੇ ਆਪਾਂ ਸਰਹੰਦ ਗੁਰਦੁਆਰਾ ਸਾਹਿਬ ਜਾਣ ਵਾਸਤੇ, ਜੇ ਕਿਸੇ ਨੇ ਦੱਸਿਆ ਆਪਾਂ ਨੂੰ। ਆਹ ਦੇਖੋ ਜੀ ਆਪਣੀ ਯੂਨੀਵਰਸਿਟੀ ਆ ਗਈ ਇੱਧਰ। ਅਤੇ ਆਪਾਂ ਫੇਰ ਦੁਬਾਰਾ ਜੋਤੀ ਸਰੂਪ ਗੁਰੂ ਘਰ ਦੇ ਨੇੜੇ ਆ ਗਏ ਹਾਂ। ਲੰਗਰ ਬਹੁਤ ਜ਼ਿਆਦਾ ਲੱਗੇ ਹੋਏ ਹੈ। ਪ੍ਰਸ਼ਾਦਾ ਪਾਣੀ ਛਕ ਲਿਆ ਸੀ ਅਸੀਂ ਨੇ, ਕਿਉਂਕਿ ਸੁਬਾਹ ਜਲਦੀ ਘਰੋਂ ਚੱਲ ਪਏ ਸੀ ਆਪਾਂ। ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਮੱਥਾ ਟੇਕ ਕੇ ਪ੍ਰਸ਼ਾਦਾ ਪਾਣੀ ਛਕਿਆ ਅਤੇ ਉਸ ਤੋਂ ਬਾਅਦ 'ਚ ਆਪਾਂ ਨੂੰ ਸੀਗਾ ਵੀ ਠੰਡੇ ਬੁਰਜ ਮੱਥਾ ਟੇਕਾਂਗੇ, ਪਰ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ ਅਤੇ ਆਪਾਂ ਨੂੰ ਨਹੀਂ ਦਰਸ਼ਨ ਹੋਏ ਅਤੇ ਆਪਾਂ ਨੂੰ ਉਹਨਾਂ ਨੇ ਵਾਪਸ ਇੱਧਰ ਭੇਜਤਾ। ਹੁਣ ਦੇਖਦੇ ਹਾਂ ਇੱਧਰੋਂ ਕੋਈ ਐਂਟਰੀ ਹੋਈ ਤਾਂ ਠੀਕ ਹੈ, ਨਹੀਂ ਫਿਰ ਜਿਵੇਂ ਪੋਸਟ ਪਰਮਾਤਮਾ ਦੀ ਮਰਜ਼ੀ ਹੈ। ਆਹ ਦੇਖੋ ਜੀ ਕਿੰਨਾ ਰਸ਼ ਹੈ। ਆਪਾਂ ਦੁਬਾਰਾ ਜੋਤੀ ਸਰੂਪ ਵੱਲ ਹੀ ਆ ਗਏ, ਮੋੜਤੀ ਗੱਡੀ ਉਹਨਾਂ ਨੇ ਆਪਣੀ। ਬਹੁਤ ਜ਼ਿਆਦਾ ਰਸ਼ ਹੈ, ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ ਨੇ।
ਆਪਾਂ ਫੇਰ ਉਸੇ ਸਟੇਸ਼ਨ 'ਤੇ ਆ ਗਏ। ਇਸੇ ਗੱਲ ਕਰਕੇ ਲੋਕ ਪਹਿਲਾਂ ਮੱਥਾ ਟੇਕਣ ਜਾਂਦੇ ਆ ਵੀ ਭੀੜ ਨਾ ਹੋਵੇ ਅਤੇ ਸਾਰੇ ਕਿਤੇ ਆਸਾਨੀ ਨਾਲ ਮੱਥਾ ਟੇਕਿਆ ਜਾ ਸਕੇ। ਜਦੋਂ ਬੰਦਾ ਇੰਨੀ ਦੂਰੋਂ ਜਾਂਦਾ ਤਾਂ ਮੱਥਾ ਤਾਂ ਟੇਕਣਾ ਚਾਹੀਦਾ। ਪਰ ਉਹਨਾਂ ਦੀ ਮਜਬੂਰੀ ਆ ਪੁਲਿਸ ਵਾਲਿਆਂ ਦੀ, ਉਹਨਾਂ ਨੇ ਵੀ ਸਾਰਾ ਕੁਛ ਕੰਟਰੋਲ 'ਚ ਰੱਖਣਾ ਹੁੰਦਾ ਅਤੇ ਇਸ ਕਰਕੇ ਉਹਨਾਂ ਨੇ ਲਾਈਨਾਂ ਡਾਈਵਰਟ ਕੀਤੀਆਂ ਹੋਈਆਂ ਨੇ। ਅਤੇ ਆਪਾਂ ਇੱਥੇ ਪੁੱਛਿਆ ਸੀਗਾ ਰਸਤਾ ਵੀ ਵੀ ਸਾਨੂੰ ਉੱਧਰ ਜਾਣਾ, ਇਹ ਕਹਿੰਦੇ ਵੀ ਇੱਧਰ ਨਹੀਂ ਜਾ ਸਕਦੇ ਹੁਣ ਤੁਸੀਂ। ਅਤੇ ਹੁਣ ਆਪਾਂ ਫਿਰ ਮਨ ਬਣਾ ਲਿਆ ਸੀਗਾ ਵੀ ਚਲੋ ਆਪਾਂ ਫਿਰ ਨੈਣਾ ਦੇਵੀ ਮਾਤਾ ਦੇ ਦਰਸ਼ਨ ਕਰ ਲੈਂਦੇ ਹਾਂ ਅਤੇ ਨਾਲੇ ਅਨੰਦਪੁਰ ਸਾਹਿਬ ਮੱਥਾ ਟੇਕ ਲਾਂਗੇ। ਅਤੇ ਹੁਣ ਆਪਾਂ ਚੱਲ ਪਏ ਜੀ ਇੱਧਰੋਂ ਨੈਣਾ ਦੇਵੀ ਵੱਲ ਨੂੰ।
ਹਾਂਜੀ, ਅਸੀਂ ਦੇਖੋ ਜੀ ਕਿੰਨੀ ਭੀੜ ਹੈ ਜੀ। ਹੌਲੀ ਹੌਲੀ ਅਸੀਂ ਪਹੁੰਚਾਂਗੇ ਜੀ ਨੈਣਾ ਦੇਵੀ ਵੱਲ। ਆਹ ਦੇਖੋ ਜੀ ਕਿੰਨਾ ਰਸ਼ ਹੈ ਜੀ ਇੱਥੇ। ਭਾਂਡਿਆਂ ਵਾਲੀ ਮਾਤਾ ਬੈਠੇ ਜੀ ਭਾਂਡੇ ਲਈ, ਦੁਕਾਨਾਂ ਲੱਗੀਆਂ ਹੋਈਆਂ ਨੇ ਜੀ। ਅਤੇ ਅਸੀਂ ਇੱਥੇ ਰੁਕੇ ਹੋਏ ਹਾਂ ਜੀ ਕਿਉਂਕਿ ਭੀੜ ਜ਼ਿਆਦਾ ਹੈ ਗੁਰਦੁਆਰੇ ਜਾਣ ਲਈ। ਹਲੋ ਜੀ, ਚੱਲ ਪਏ ਆਪਾਂ ਨੈਣਾ ਦੇਵੀ ਮਾਤਾ 'ਤੇ। ਤੁਸੀਂ ਵੀ ਕਰੋ ਦਰਸ਼ਨ ਜੀ ਮਾਤਾ ਦੇ, ਨੈਣਾ ਦੇਵੀ ਮਾਤਾ ਦੇ, ਜਿਨ੍ਹਾਂ ਨੇ ਕਿਸੇ ਨੇ ਨਹੀਂ ਦਰਸ਼ਨ ਕੀਤੇ ਹੈਗੇ, ਅਤੇ ਆਪਣੇ ਬਲੌਗ ਰਾਹੀਂ ਜੁੜ ਕੇ ਅਤੇ ਤੁਸੀਂ ਜ਼ਰੂਰ ਦਰਸ਼ਨ ਕਰ ਸਕਦੇ ਹੋ। ਅਤੇ ਬਣੇ ਰਹੋ ਜੀ ਐਂਡ ਤੱਕ, ਬਲੌਗ ਜ਼ਰੂਰ ਦੇਖਿਆ ਕਰੋ ਜੀ। ਅਤੇ ਜੋ ਵੀ ਚੈਨਲ 'ਤੇ ਨਿਊ ਨੇ, ਪਲੀਜ਼ ਚੈਨਲ ਨੂੰ ਆਪਣੇ ਜ਼ਰੂਰ ਜੁਆਇਨ ਕਰਿਆ ਕਰੋ ਜੀ, ਠੀਕ ਹੈ ਜੀ। ਅਤੇ ਵੀਡੀਓ ਚੰਗੀ ਲੱਗਦੀ ਤਾਂ ਕਮੈਂਟ ਕਰਕੇ ਦੱਸਿਆ ਕਰੋ ਜੀ। ਆ ਲਓ ਜੀ, ਇਹ ਰਸਤੇ ਦੇ ਵਿੱਚ ਲੰਗਰ ਮਾਤਾ, ਜਿਵੇਂ ਬਿਲਕੁਲ ਮਾਤਾ ਨੈਣਾ ਦੇਵੀ ਕੋਲੇ ਜਾ ਕੇ ਇਹ ਅਸੀਂ ਲੰਗਰ ਲਈ ਰੁਕੇ ਸੀਗੇ। ਅਤੇ ਦੇਖੋ ਜੀ ਕਿੰਨਾ ਕੁਛ ਬਣਿਆ ਹੋਇਆ, ਅਸੀਂ ਹਜੇ ਅੱਧਾ ਕੁਛ ਨਹੀਂ ਪਵਾਇਆ ਹੈਗਾ, ਉਰੇ ਬਹੁਤ ਜ਼ਿਆਦਾ ਕੁਛ ਬਣਿਆ ਹੋਇਆ ਸੀ ਜੀ। ਆਹ ਦੇਖੋ ਜੀ, ਸੰਗਤਾਂ ਬੈਠੀਆਂ ਨੇ। ਅਤੇ ਆਹ ਦੇਖੋ ਜੀ, ਬਹੁਤ ਲੰਬਾ ਚੌੜਾ ਪ੍ਰਬੰਧ ਕੀਤਾ ਹੋਇਆ ਉਹਨਾਂ ਨੇ ਲੰਗਰ ਦਾ। ਅਤੇ ਨਾਲ ਚੌਲ ਨੇ ਜੀ, ਰੋਟੀਆਂ ਨੇ ਜੀ। ਚਟਣੀ ਬਹੁਤ ਜ਼ਿਆਦਾ ਵਧੀਆ ਬਣੀ ਹੋਈ ਸੀ ਜੀ। ਅਤੇ ਮੂਲੀ ਦੇ ਉੱਪਰ ਲਾ ਕੇ ਚਟਣੀ ਉਹ ਕਰਦੇ ਸੀ ਨਾ, ਮੂਲੀ ਦੇ ਉੱਪਰ ਲਾ ਕੇ ਚਟਣੀ ਦਿੰਦੇ ਸੀ ਜੀ, ਬਹੁਤ ਜ਼ਿਆਦਾ ਟੇਸਟੀ ਲੱਗੀ ਸਾਨੂੰ। ਅਤੇ ਬਹੁਤ ਜ਼ਿਆਦਾ ਵਧੀਆ ਲੰਗਰ ਬਣਿਆ ਹੋਇਆ ਸੀ ਜੀ, ਬਹੁਤ ਜ਼ਿਆਦਾ ਵਧੀਆ। ਅਤੇ ਲਓ ਜੀ, ਆਪਾਂ ਪਾ ਲਏ ਨੈਣਾ ਦੇਵੀ ਮਾਤਾ ਦੇ ਚਾਲੇ ਅਤੇ ਪਹਾੜ ਦਿਖ ਰਹੇ ਨੇ। ਦੇਖੋ ਧੁੰਦਲਾ ਧੁੰਦਲਾ ਹੋਣ ਲੱਗ ਗਿਆ ਜੀ ਉਰੇ। ਅਤੇ ਦੇਖੋ ਕਿਵੇਂ ਧੁੰਦ ਜਿਹੀ ਚਮਕਦੀ ਆ। ਹਾਂ ਦੇਖੋ ਜੀ, ਮਾਤਾ ਦੇ ਪਹਾੜ ਦਿਖ ਰਹੇ ਨੇ।
ਅਤੇ ਦੇਖੋ ਜੀ, ਇੱਕ ਭੈਣ ਕਹਿੰਦੀ ਸੀ ਮੈਨੂੰ ਕਾਫੀ ਚਿਰ ਹੋ ਗਿਆ ਮਾਤਾ 'ਤੇ ਗਏ ਨੂੰ ਵੀ, ਨੈਣਾ ਦੇਵੀ ਮਾਤਾ 'ਤੇ ਗਏ ਨੂੰ ਵੀ, ਉੱਪਰ ਤੱਕ ਗੱਡੀ ਜਾਂਦੀ ਹੈ ਭੈਣੇ? ਹਾਂਜੀ ਭੈਣੇ, ਬਿਲਕੁਲ ਉੱਪਰ ਤੱਕ ਹੀ ਜਾਂਦੀ ਜੀ ਗੱਡੀ ਹੁਣ। ਹੁਣ ਕੋਈ ਜ਼ਿਆਦਾ ਔਖਾ ਨਹੀਂ ਹੈਗਾ ਮਾਤਾ ਨੈਣਾ ਦੇਵੀ 'ਤੇ ਜਾਣਾ ਅਤੇ ਬਿਲਕੁਲ ਉੱਪਰ ਗੱਡੀ ਲੱਗ ਜਾਂਦੀ, ਚਾਹੇ ਜਿਵੇਂ ਮੇਰੀ ਮੰਮੀ ਵਰਗੇ ਨੇ ਬਜ਼ੁਰਗ ਹਨ, ਇਹਨਾਂ ਤੋਂ ਨਹੀਂ ਵੀ ਤੁਰਿਆ ਜਾਂਦਾ, ਉਹ ਵੀ ਜਾ ਸਕਦੇ ਨੇ ਹੁਣ ਤਾਂ ਭੈਣੇ। ਹੁਣ ਕੋਈ ਜ਼ਿਆਦਾ ਦਿੱਕਤ ਵਾਲੀ ਗੱਲ ਨਹੀਂ ਹੈਗੀ, ਹੁਣ ਤਾਂ ਬਿਲਕੁਲ ਉੱਪਰ ਜਾ ਕੇ ਗੱਡੀ ਲੱਗ ਜਾਂਦੀ ਹੈ। ਅਤੇ ਸਾਰਾ ਦਸ ਵੀਹ ਕੁ ਮਿੰਟ ਦਾ ਰਸਤਾ ਜਿਹੜਾ ਮਾਤਾ ਦੇ ਉੱਪਰ ਜਾਣਾ, ਚੜ੍ਹਾਈ ਚੜ੍ਹਨ ਵੇਲੇ ਆਪਾਂ ਚੜ੍ਹਨਾ ਪੈਂਦਾ। ਅਤੇ ਉਹ ਵੀ ਤੁਹਾਨੂੰ ਆਪਾਂ ਪੌੜੀਆਂ ਤੁਹਾਡੇ ਨਾਲ ਜ਼ਰੂਰ ਦਿਖਾਵਾਂਗੇ, ਹੋ ਸਕੇ ਸ਼ੇਅਰ ਕਰਾਂਗੇ। ਅਤੇ ਆਹ ਦੇਖੋ ਜੀ, ਰਸਤਾ ਤੁਸੀਂ ਦੇਖ ਸਕਦੇ ਹੋ। ਹੁਣ ਰਸਤਾ ਵੀ ਕੋਈ ਇੱਦਾਂ ਲੱਗਦਾ ਨਹੀਂ ਹੈਗਾ ਵੀ ਪਹਾੜਾਂ ਜਿਹੇ ਵਾਲਾ। ਦੇਖੋ ਸੜਕਾਂ ਕਿੰਨੀਆਂ ਚੌੜੀਆਂ ਖੁੱਲ੍ਹੀਆਂ ਡੁੱਲੀਆਂ ਸੜਕਾਂ ਨੇ ਬਿਲਕੁਲ ਬਣੀਆਂ ਹੋਈਆਂ। ਅਤੇ ਪਹਿਲਾਂ ਮੈਨੂੰ ਬਹੁਤ ਡਰ ਲੱਗਦਾ ਹੁੰਦਾ ਸੀ ਜਦੋਂ ਮੈਂ ਪਹਿਲਾਂ ਜਾਂਦੀ ਹੁੰਦੀ ਸੀ, ਹੁਣ ਨਹੀਂ ਬਿਲਕੁਲ ਵੀ ਲੱਗਦਾ ਹੈਗਾ। ਅਤੇ ਰਸਤਾ ਦੇਖੋ, ਤੁਸੀਂ ਦੇਖ ਸਕਦੇ ਹੋ ਰਸਤਾ ਕਿੰਨਾ ਵਧੀਆ ਰਸਤਾ ਬਣਿਆ ਹੋਇਆ। ਕੋਈ ਆਉਂਦਾ ਅਤੇ ਕੋਈ ਜਾਂਦਾ। ਬਹੁਤ ਜ਼ਿਆਦਾ ਭੀੜ ਸੀ ਜੀ ਨੈਣਾ ਦੇਵੀ ਮਾਤਾ 'ਤੇ ਵੀ, ਅਤੇ ਬਾਹਲੀ ਜ਼ਿਆਦਾ ਭੀੜ ਹੈ ਜੀ ਉੱਥੇ ਮਾਤਾ 'ਤੇ ਵੀ ਜੀ। ਪਤਾ ਨਹੀਂ ਵਾਰ ਐਤਵਾਰ ਕਰਕੇ ਭੀੜ ਸੀ ਜੀ ਉੱਥੇ। ਦੇਖੋ ਜੀ ਤੁਸੀਂ ਪਹਾੜਾਂ ਦਾ ਰਸਤਾ ਕਿੰਨਾ ਸੋਹਣਾ ਲੱਗ ਰਿਹਾ। ਸਾਨੂੰ ਐਂ ਤੇ ਵੀ ਗੁਰੂ ਘਰਾਂ 'ਚ ਭੀੜ ਹੈ ਹੁਣ, ਵੀ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ, ਵੀ ਮਾਤਾ 'ਤੇ ਭੀੜ ਨਹੀਂ ਹੋਊਗੀ, ਪਰ ਮਾਤਾ 'ਤੇ ਵੀ ਇਸ ਤੋਂ ਜ਼ਿਆਦਾ ਭੀੜ ਮਾਤਾ 'ਤੇ ਉੱਪਰ ਸੀ ਜੀ, ਬਹੁਤ ਜ਼ਿਆਦਾ ਮਾਤਾ ਦੇ ਉੱਪਰ ਵੀ ਭੀੜ ਸੀ ਜੀ ਉੱਥੇ। ਅਤੇ ਗੱਡੀਆਂ ਨੂੰ ਮਸਾਂ ਪਾਰਕਿੰਗ ਮਸਾਂ ਹੋਈ ਜੀ ਸਾਡੀ। ਅਤੇ ਆਹ ਦੇਖੋ ਜੀ ਪਹਾੜ ਕਿੰਨੇ ਸੋਹਣੇ ਲੱਗ ਰਹੇ ਨੇ। ਮੋਟਰਸਾਈਕਲਾਂ 'ਤੇ ਵੀ ਜਾ ਰਹੇ ਨੇ ਲੋਕੀ ਜੀ, ਗੱਡੀਆਂ 'ਤੇ ਵੀ ਜਾ ਰਹੇ ਨੇ ਜੀ, ਆ ਵੀ ਰਹੇ ਨੇ, ਜਾ ਵੀ ਰਹੇ ਨੇ। ਵੱਧ ਤੋਂ ਵੱਧ ਸਪੋਰਟ ਕਰੋ ਜੀ ਸਾਡੇ ਚੈਨਲ ਨੂੰ, ਪਲੀਜ਼ ਚੈਨਲ ਨੂੰ ਜੁਆਇਨ ਜ਼ਰੂਰ ਕਰ ਲਿਆ ਕਰੋ ਜੀ, ਲਾਈਕ ਕਰ ਦਿਆ ਕਰੋ ਜੀ, ਕਮੈਂਟ ਕਰਿਆ ਕਰੋ ਜੀ, ਕੋਈ ਸੋਹਣਾ ਜਿਹਾ ਕਮੈਂਟ ਕਰਕੇ ਜਾਇਆ ਕਰੋ ਜੀ। ਆਹ ਦੇਖੋ ਜੀ ਕਿੰਨਾ ਸੋਹਣਾ ਰਸਤਾ ਜੀ ਪਹਾੜਾਂ ਦਾ। ਅਸੀਂ ਤੁਹਾਡੇ ਨਾਲ ਅੱਧਾ ਕੁ ਰਸਤਾ ਸ਼ੇਅਰ ਕੀਤਾ, ਜ਼ਿਆਦਾ ਨਹੀਂ ਕੀਤਾ ਹੋਇਆ, ਕਿਉਂਕਿ ਤੁਸੀਂ ਦੇਖਦੇ ਦੇਖਦੇ ਬੋਰ ਹੋ ਜਾਓਗੇ।
ਆਹ ਦੇਖੋ ਜੀ, ਸਾਰਾ ਇਹ ਮਾਤਾ ਨੈਣਾ ਦੇਵੀ ਦਾ ਹੀ ਰਸਤਾ ਹੈ ਜੀ ਜਾਣ ਦਾ। ਵੀ ਹੁਣ ਚੜ੍ਹਾਈ ਚੜ੍ਹਨੀ ਬਿਲਕੁਲ ਔਖੀ ਨਹੀਂ ਹੈਗੀ, ਕਿਉਂਕਿ ਹੁਣ ਤਾਂ ਧੁਰ ਉੱਪਰ ਗੱਡੀਆਂ ਜਾਂਦੀਆਂ ਨੇ। ਆਹ ਦੇਖੋ ਜੀ, ਵਾਪਸ ਆਉਣੇ ਵਾਪਸ ਆ ਰਹੀਆਂ ਨੇ, ਜਾਣ ਵਾਲੀਆਂ ਜਾ ਰਹੀਆਂ ਨੇ। ਆਹ ਦੇਖੋ ਜੀ, ਉੱਪਰੋਂ ਪਹਾੜ ਚਮਕਦੇ ਨੇ, ਹਰਿਆਲੀ ਹਰਿਆਲੀ ਚਮਕਦੀ ਜੀ ਪਹਾੜਾਂ ਦੇ ਉੱਪਰ। ਆਹ ਲਓ ਜੀ, ਆਪਾਂ ਪਹੁੰਚ ਗਏ ਮਾਤਾ ਨੈਣਾ ਦੇਵੀ ਤੇ। ਇਹ ਪਾਰਕਿੰਗ ਹੈ ਜੀ, ਇਹ ਵੀ ਪੂਰੀ ਭਰੀ ਹੋਈ ਹੈ ਜੀ। ਜਿਹੜੀ ਆਹ ਸਾਈਡ ਤੇ ਚਮਕਦੀ ਹੈ ਤੁਹਾਨੂੰ ਉੱਪਰ ਚੁਬਾਰਿਆਂ ਵਾਲੀ, ਇਹ ਵੀ ਪੂਰੀ ਭਰੀ ਹੋਈ ਹੈ ਜੀ। ਅਸੀਂ ਦੇਖਦੇ ਹਾਂ ਜੀ ਕਿੱਥੇ ਗੱਡੀ ਲੱਗੂਗੀ। ਅਤੇ ਆਹ ਦੇਖੋ ਜੀ, ਬਿਲਕੁਲ ਉੱਪਰ ਜਾ ਕੇ ਗੱਡੀ ਲੱਗ ਗਈ ਜੀ। ਇੱਥੇ ਬਸ ਪੌੜੀਆਂ ਹੋਣਗੀਆਂ, ਮਾਤਾ ਦੀਆਂ ਸ਼ੁਰੂ ਹੋ ਜਾਣਗੀਆਂ ਪੌੜੀਆਂ ਚੜ੍ਹਨੀਆਂ, ਚੜ੍ਹਾਈ ਚੜ੍ਹਨੀ। ਦਸ ਵੀਹ ਕੁ ਮਿੰਟਾਂ ਦੀਆਂ ਪੌੜੀਆਂ ਹੁੰਦੀਆਂ ਨੇ ਜੀ ਇਸ ਤੋਂ ਬਾਅਦ ਮਾਤਾ ਦੀਆਂ। ਅਤੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਆਪਾਂ। ਆਹ ਲਓ ਜੀ, ਗੱਡੀਆਂ ਉਰੇ ਬਾਹਲੀ ਜ਼ਿਆਦਾ ਭੀੜ ਹੋਈ ਪਈ ਹੈ ਜੀ, ਕੋਈ ਗੱਡੀ ਆਉਂਦੀ ਹੈ, ਕੋਈ ਜਾਂਦੀ ਹੈ। ਅਤੇ ਜਗ੍ਹਾ ਅੰਦਰ ਨਹੀਂ ਹੈਗੀ ਪਾਰਕਿੰਗ, ਆ ਤਾਂ ਫੁੱਲ ਹੋਈ ਪਈ ਜੀ ਸਾਈਡ ਵਾਲੀ ਤਾਂ। ਅਤੇ ਆਪਾਂ ਅੱਗੇ ਲਗਾਵਾਂਗੇ ਜੀ ਗੱਡੀ, ਉਹ ਵੀ ਫੁੱਲ ਭਰੀ ਪਈ, ਆਪਾਂ ਬਸ ਬਾਹਰ ਹੀ ਰੱਖ ਖੜ੍ਹਾ ਦਾਂਗੇ ਇੱਦਾਂ ਹੀ। ਦੇਖੋ ਜੀ, ਹੌਲੀ ਹੌਲੀ ਸਾਈਡ ਦਬਾ ਕੇ, ਰਸਤਾ ਦਬਾ ਕੇ ਹੌਲੀ ਹੌਲੀ ਲਗਵਾਉਣਗੇ ਜੀ, ਕਿਉਂਕਿ ਭੀੜ ਜ਼ਿਆਦਾ ਜੀ ਇੱਥੇ ਵੀ। ਆਹ ਦੇਖੋ ਜੀ, ਕਿੰਨੀ ਭੀੜ ਹੈ ਇੱਥੇ ਵੀ ਮਾਤਾ ਨੈਣਾ ਦੇਵੀ 'ਤੇ। ਅਤੇ ਇੱਥੇ ਆਪਾਂ ਗੱਡੀ ਲਗਾ ਤਾ ਲਗਾ ਦਾਂਗੇ ਜੀ। ਆਹ ਦੇਖੋ ਜੀ, ਉੱਪਰੋਂ ਤੁਹਾਡੇ ਸਾਹਮਣੇ ਤੁਹਾਨੂੰ ਚਮਕਦੀਆਂ ਹੋਣਗੀਆਂ ਪੌੜੀਆਂ ਮਾਤਾ ਦੀਆਂ। ਅਤੇ ਬਸ ਉੱਥੋਂ ਚੜ੍ਹਾਈ ਸ਼ੁਰੂ ਹੋ ਜੂਗੀ ਜੀ ਮਾਤਾ ਦੀ। ਆਹ ਤੁਹਾਡੇ ਸਾਹਮਣੇ ਝੰਡੇ ਜਿੱਥੇ ਲੱਗੇ ਹੋਏ ਨੇ ਸਾਹਮਣੇ, ਇੱਥੇ ਮਾਤਾ ਦੀ ਚੜ੍ਹਾਈ ਸ਼ੁਰੂ ਹੋ ਜੂਗੀ ਜੀ। ਇਸ ਤੋਂ ਬਾਅਦ ਹੌਲੀ ਹੌਲੀ ਗੱਡੀ ਲਗਵਾਉਣਗੇ ਜੀ, ਬਹੁਤ ਜ਼ਿਆਦਾ ਭੀੜ ਹੈ, ਭੀੜ ਕਰਕੇ ਰੁਕੇ ਹੋਏ ਆ ਜੀ ਆਪਾਂ ਹਜੇ ਉਰੇ। ਆਹ ਲਓ ਜੀ, ਇਹ ਆਪਣਾ ਰੂਮ ਹੈ ਜੀ। ਇਹ ਆਪਣਾ ਰੂਮ ਲੈ ਲਿਆ ਜੀ, ਜਿਹੜਾ ਤੁਹਾਨੂੰ ਸਾਹਮਣੇ ਮੈਂ ਹੋਟਲ ਦਿਖਾ ਰਹੀ ਸੀ ਉੱਚੇ ਚੁਬਾਰੇ। ਇੱਥੇ ਆਪਾਂ ਨੂੰ ਲਵੀ ਰੂਮ ਮਿਲ ਗਿਆ ਬਿਲਕੁਲ, ਦੇਖ ਸਕਦੇ ਹੋ ਦੋ ਬੈੱਡ ਲੱਗੇ ਹੋਏ ਨੇ ਜੀ। ਆਹ ਵਾਸ਼ਰੂਮ ਆ ਗਿਆ ਜੀ, ਦੋ ਬੈੱਡ ਨੇ ਜੀ, ਸ਼ੀਸ਼ਾ, ਅਲਮਾਰੀ ਸਾਰਾ ਕੁਛ ਵਿੱਚ ਹੀ ਹੈ ਜੀ ਇਹਦੇ। ਠੀਕ ਹੈ ਜੀ, ਮੇਰੇ ਬੱਚੇ ਖੜ੍ਹੇ ਨੇ ਅਤੇ ਸਮੋਸੇ ਖਾ ਕੇ ਹਟੇ ਸੀ ਜੀ ਅਸੀਂ ਉਰੇ। ਅਤੇ ਇੱਧਰ ਏ ਸੀ ਲੱਗਿਆ ਹੋਇਆ ਚਾਰਜਰ ਕਰਨ ਵਾਸਤੇ ਫੋਨ। ਦੇਖੋ ਜੀ, ਇੱਕ ਬੈੱਡ ਸਿੰਗਲ ਇੱਧਰ ਲੱਗਿਆ ਹੋਇਆ, ਡਬਲ ਇੱਧਰ ਲੱਗਿਆ ਹੋਇਆ। ਆਹ ਲਓ ਜੀ, ਐਡਾ ਕੁ ਰੂਮ ਹੈ ਜੀ ਇਹ, ਬਹੁਤ ਸੋਹਣਾ। ਆਹ ਰੂਮ ਗੇਟ ਆ ਗਿਆ ਜੀ। ਬੱਚੇ ਖੇਡ ਰਹੇ ਨੇ। ਰਵਿੰਦਰ ਇਹਨੂੰ ਨੀਚੇ ਬਿਲਕੁਲ ਨਹੀਂ ਉਤਾਰਦਾ ਹੈਗਾ, ਬਸ ਗੋਦੀ ਚੱਕ ਕੇ ਰੱਖੂਗਾ। ਇਹਦਾ ਜੀਅ ਨਹੀਂ ਕਰਦਾ ਨੀਚੇ ਉਤਾਰਨ ਨੂੰ ਅਤੇ ਇਹਨੂੰ ਖੇਡਣ ਵੀ ਨਹੀਂ ਦਿੰਦਾ ਹੈਗਾ। ਇਹ ਬਾਥਰੂਮ ਆ ਗਿਆ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਮੇਰਾ ਬੇਟਾ ਹੱਸ ਰਿਹਾ ਸੀ, ਕਹਿੰਦਾ ਮੰਮੀ ਕੀ ਦਿਖਾ ਰਹੇ ਹੋ ਇੱਥੇ? ਮੈਂ ਕਿਹਾ ਚਲੋ ਦਿਖਾ ਦਿੰਦੇ ਵੀ ਇੱਦਾਂ ਵਿੱਚ ਬਾਥਰੂਮ ਬਣਿਆ ਹੋਇਆ। ਅਤੇ ਇੱਧਰ ਆਹ ਦੇਖੋ ਜੀ, ਇੱਥੋਂ ਮੈਂ ਤੁਹਾਨੂੰ ਦਿਖਾ ਰਹੀ ਹਾਂ। ਆਹ ਨੀਚੇ ਹੋਟਲ ਨੇ ਜੀ, ਅਤੇ ਨੀਚੇ ਹੋਟਲ ਆ ਗਏ। ਇੱਧਰ ਮਾਤਾ ਦੀ ਚੜ੍ਹਾਈ ਆ ਜੂਗੀ ਜੀ ਸਾਹਮਣੇ। ਇੱਥੇ ਆਪਣੀ ਗੱਡੀ ਖੜ੍ਹੀ ਹੈ। ਲਓ ਜੀ, ਮੈਂ ਬਾਹਰ ਹੀ ਨਿਕਲ ਕੇ ਤੁਹਾਨੂੰ ਦਿਖਾ ਰਹੀ ਹਾਂ ਸਾਰਾ ਕੁਛ। ਆਹ ਦੇਖੋ ਜੀ, ਆਪਣੀ ਗੱਡੀ ਖੜ੍ਹੀ ਹੈ ਜੀ ਇੱਥੇ। ਆਹ ਆਹ ਸਾਰੇ ਜਿੱਥੇ ਫਿਰਦੇ ਨੇ, ਮਾਤਾ ਦੀ ਚੜ੍ਹਾਈ ਹੈ ਜੀ। ਉਰੋਂ ਸ਼ੁਰੂ ਹੁੰਦੀ ਹੈ ਜੀ ਚੜ੍ਹਾਈ ਚੜ੍ਹਨੀ। ਸਾਰਾ ਵੀਹ ਕੁ ਮਿੰਟ ਦਾ ਰਸਤਾ ਹੈ ਜੀ। ਅਤੇ ਉਹ ਚੰਡੋਲਾਂ ਜਾ ਰਹੀਆਂ ਜਿਹੜੀ ਨੀਚੇ ਤੋਂ ਆਹ ਆ ਰਹੀਆਂ ਨੇ, ਜਿਹੜੀ ਲੰਘ ਰਹੀਆਂ ਨੇ ਜੀ। ਇਹ ਨੀਚੇ ਤੋਂ ਆਉਂਦੇ ਨੇ ਲੋਕੀ, ਬੈਠ ਬੈਠ ਕੇ ਮਾਤਾ ਦੀ ਚੜ੍ਹਾਈ ਤੱਕ ਜਾਂਦੇ ਨੇ ਜੀ ਇਹ ਉੱਪਰ ਤੱਕ। ਇੱਥੋਂ ਆਹ ਆਪਣੀ ਗੱਡੀ ਖੜ੍ਹੀ ਹੈ ਜੀ, ਆਹ ਖੜ੍ਹੀ ਹੈ ਜੀ, ਬਲੈਕ ਕਲਰ ਦੀ ਗੱਡੀ ਖੜ੍ਹੀ ਹੈ ਆਪਣੀ। ਅਤੇ ਦੇਖੋ ਕਿੰਨੀ ਭੀੜ ਹੈ, ਤੁਸੀਂ ਦੇਖ ਸਕਦੇ ਹੋ। ਬਸ ਥੋੜ੍ਹੀ ਜਿਹੀ। ਅਤੇ ਆਹ ਦੇਖੋ ਜੀ, ਇੱਥੋਂ ਸ਼ੁਰੂ ਹੋ ਗਏ। ਆਹ ਫੜੋ ਜੀ। ਆਹ ਦੇਖੋ ਜੀ ਹੋਟਲ ਅਤੇ ਤੁਹਾਨੂੰ ਦਿਖਾ ਰਿਹਾ। ਮੇਰਾ ਬੇਟਾ ਖੜ੍ਹਿਆ ਜਸਕੀਰਤ, ਬਾਹਰੇ ਖੜ੍ਹਿਆ ਇਹ। ਇਹ ਅੰਦਰ ਨਹੀਂ ਆਉਂਦਾ। ਮੈਂ ਕਿਹਾ ਮੌਂਕੀ ਚੱਕ ਕੇ ਲੈ ਜਾਣਗੇ ਤੈਨੂੰ, ਫਿਰ ਵੀ ਨਹੀਂ ਇਹ ਆਉਂਦਾ। ਅਤੇ ਇੱਥੇ ਹੋਟਲ ਮਿਲ ਜਾਂਦੇ ਬਣੇ, ਇੱਥੇ ਗੱਡੀ ਖੜ੍ਹ ਜਾਂਦੀ ਹੈ। ਇੱਥੇ ਬਿਲਕੁਲ ਚੜ੍ਹਾਈ ਹੈ, ਸੌਖੀ ਚੜ੍ਹਨੀ। ਅਤੇ ਹੁਣ ਕੋਈ ਉਹ ਨਹੀਂ ਹੈਗਾ ਵੀ ਆਪਾਂ ਨੂੰ ਚੜ੍ਹਾਈ ਜ਼ਿਆਦਾ ਚੜ੍ਹ ਕੇ ਜਾਣੀ ਪਊਗੀ। ਆਹ ਦੇਖੋ ਜੀ, ਮੇਰਾ ਬੇਟਾ ਮਸਤੀ ਕਰ ਰਿਹਾ। ਇਹਨੂੰ ਮੈਂ ਮਸਾਂ ਅੰਦਰ ਖਿੱਚ ਕੇ ਲੈ ਕੇ ਗਈ ਇਹ, ਮੈਂ ਕਿਤੇ ਨੀਚੋਂ ਦੀ ਨਾ ਨਿਕਲ ਕੇ ਡਿੱਗ ਜੇ ਨੀਚੇ। ਇਹ ਆਪਦੀ ਮਸਤੀ ਦੇ ਵਿੱਚ ਲੱਗਿਆ ਹੋਇਆ, ਖੇਡਾਂ ਕਰ ਰਿਹਾ ਨੀਚੇ ਦੇਖ ਦੇਖ ਕੇ। ਉਰੇ ਮੌਂਕੀ ਬਹੁਤ ਫਿਰਦੇ ਸੀ, ਮੈਨੂੰ ਡਰ ਵੀ ਲੱਗਦਾ ਸੀ ਵੀ ਕਿਤੇ ਚੱਕ ਕੇ ਨਾ ਇਹਨੂੰ ਲੈ ਜਾਣ।
ਅਤੇ ਆਹ ਦੇਖੋ ਜੀ, ਚੱਲ ਪਏ ਜੀ ਆਪਾਂ ਚੜ੍ਹਾਈ 'ਤੇ। ਆਹ ਦੇਖੋ ਜੀ, ਆਹ ਰਸਤਾ ਹੈ ਜੀ ਮਾਤਾ ਦਾ, ਨੈਣਾ ਦੇਵੀ ਦਾ, ਅਤੇ ਬਾਜ਼ਾਰ ਨੇ ਜੀ ਦੋਨੇ ਸਾਈਡਾਂ 'ਤੇ ਬਣੇ ਹੋਏ। ਅਤੇ ਆਹ ਦੇਖੋ ਜੀ, ਐਂ ਆਰਾਮ ਨਾਲ ਤੁਰੇ ਜਾਂਦੇ ਜਿਵੇਂ ਆਪਾਂ ਸੜਕ 'ਤੇ ਜਾਂਦੇ ਹੁੰਦੇ ਹਾਂ। ਥੋੜ੍ਹੀਆਂ ਬਹੁਤੀਆਂ ਪੌੜੀਆਂ ਨੇ ਜੀ ਚੜ੍ਹਨੀਆਂ। ਕਮਲਜੀਤ ਸਿਸਟਰ ਕਹਿੰਦੇ, ਕਹਿੰਦੀ ਮੈਨੂੰ ਕਾਫੀ ਚਿਰ ਹੋ ਗਿਆ ਭੈਣੇ ਕਿ ਮੈਨੂੰ ਤਾਂ ਵੀ ਆਇਆਂ ਨੂੰ ਵੀ ਕਿਵੇਂ ਦਾ ਰਸਤਾ ਦੇਖ ਭੈਣੇ, ਇੱਦਾਂ ਦਾ ਰਸਤਾ ਹੈ। ਦੇਖੋ ਮੇਰਾ ਬੇਟਾ ਚੱਕਿਆ ਹੋਇਆ ਗੋਦੀ ਛੋਟੇ ਜਿਹੇ ਨੂੰ, ਇਹ ਨੀਚੇ ਨਹੀਂ ਉਤਾਰਦਾ ਇਹਨੂੰ ਬਿਲਕੁਲ ਵੀ, ਚੱਕ ਕੇ ਰੱਖੂਗਾ। ਪਰਮਾਤਮਾ ਕਰੇ ਇਹਨਾਂ ਦਾ ਪਿਆਰ ਇੱਦਾਂ ਹੀ ਬਣਿਆ ਰਹੇ। ਭੈਣ ਭਾਈ ਦਾ, ਭਾਈ ਭਾਈ ਦਾ ਪਿਆਰ ਹੋਣਾ ਬਹੁਤ ਜ਼ਰੂਰੀ ਹੈ ਜੀ। ਅਤੇ ਲਓ ਜੀ, ਨੀਚੇ ਪਹਾੜ ਚਮਕਦੇ ਨੇ, ਦੁਕਾਨਾਂ ਵਾਲੇ ਦੁਕਾਨਾਂ ਲਾਈ ਬੈਠੇ ਨੇ ਵਿਚਾਰੇ। ਦੇਖੋ ਜੀ, ਇੰਨੀ ਐਵੇਂ ਦੀਆਂ ਪੌੜੀਆਂ ਆਉਂਦੀਆਂ ਨੇ ਜੀ ਥੋੜ੍ਹੀਆਂ ਥੋੜ੍ਹੀਆਂ, ਵਿੱਚ ਰੁਕਣ ਨੂੰ ਵੀ ਬੈਠਣ ਨੂੰ ਵੀ ਜਗ੍ਹਾ ਆਉਂਦੀ ਹੈ, ਬੈਠ ਕੇ ਦਮ ਲੈ ਕੇ ਵੀ ਜਾ ਸਕਦੇ ਹਾਂ ਜੀ ਆਪਾਂ। ਅਤੇ ਦੇਖੋ ਜੀ, ਹੁਣ ਕੋਈ ਔਖਾ ਨਹੀਂ ਹੈਗਾ ਬਿਲਕੁਲ ਵੀ, ਕਿਉਂਕਿ ਇੰਨਾ ਕੁ ਤਾਂ ਆਪਾਂ ਤੁਰ ਸਕਦੇ ਹੀ ਹਾਂ, ਹੈ ਨਾ। ਠੀਕ ਹੈ ਜੀ, ਕਰਿਓ ਜ਼ਰੂਰ ਮਾਤਾ ਦੇ ਦਰਸ਼ਨ, ਬਣੇ ਰਹੋ ਜੀ ਆਪਣੇ ਬਲੌਗ 'ਚ। ਲਓ ਜੀ, ਕਰੋ ਮਾਤਾ ਦੇ ਦਰਸ਼ਨ। ਮਾਤਾ ਨੈਣਾ ਦੇਵੀ ਦੀ ਪਹੁੰਚ ਗਏ ਆਪਾਂ। ਦੇਖੋ ਜੀ, ਇੰਨਾ ਕੁ ਰਸ਼ ਹੈ ਜੀ ਇੱਥੇ, ਇੰਨੀ ਕੁ ਭੀੜ ਹੈ, ਜ਼ਿਆਦਾ ਭੀੜ ਨਹੀਂ ਹੈਗੀ। ਦੇਖੋ ਜੀ, ਆਹ ਸਾਈਡਾਂ ਤੋਂ ਹੈ। ਠੀਕ ਹੈ ਜੀ, ਤੁਸੀਂ ਵੀ ਕਰੋ ਜੈ ਮਾਤਾ ਦੀ। ਚੈਨਲ 'ਤੇ ਨਿਊ ਪਲੀਜ਼ ਚੈਨਲ ਨੂੰ ਜੁਆਇਨ ਕਰ ਲਿਓ ਜੀ ਆਪਣੇ ਨੂੰ, ਸੋਹਣੇ ਸੋਹਣੇ ਇੱਦਾਂ ਦੇ ਬਲੌਗ ਦੇਖਣ ਲਈ ਜੀ। ਠੀਕ ਹੈ ਜੀ, ਦੇਖੋ ਜੀ ਪਹਾੜਾਂ ਵਾਲੀ ਮਾਤਾ। ਆ ਲਓ ਜੀ, ਇੱਥੇ ਹਵਨ ਹੋ ਰਿਹਾ, ਪੰਡਤ ਜੀ ਹਵਨ ਕਰਵਾ ਰਹੇ ਨੇ। ਆਪਾਂ ਨੇ ਵੀ ਇੱਥੇ ਖੰਮਣੀ ਬਣਵਾ ਲਈ ਤੇ ਹਵਨ ਕਰਵਾ।
ਐਵੇਂ ਸੁਣਨ ਦੇ ਵਿੱਚ ਆਇਆ ਵੀ ਇੱਥੇ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਹਵਨ ਕਰਵਾਇਆ ਸੀਗਾ ਉਸ ਟਾਈਮ ਦੇ ਵਿੱਚ। ਕਹਿੰਦੇ ਵੀ ਲਗਾਤਾਰ ਸਾਲ ਭਰ ਗੁਰੂ ਸਾਹਿਬ ਨੇ ਇੱਥੇ ਤਪੱਸਿਆ ਕੀਤੀ ਸੀਗੀ, ਭਗਤੀ ਕੀਤੀ ਸੀ ਆਪਣੀ। ਦੇਖੋ ਆਪਾਂ ਆਪਾਂ ਸੁਣਨ ਦੀ ਗੱਲ ਹੈ, ਆਪਾਂ ਸੁਣੀਆਂ ਗੱਲਾਂ ਇਹ ਉੱਥੇ ਜਿਵੇਂ ਇਹਨਾਂ ਦੇ ਭਜਨ ਵਗੈਰਾ ਹੁੰਦੇ ਆ, ਉਹਦੇ ਵਿੱਚ ਸੁਣਨ ਨੂੰ ਆਇਆ ਵੀ ਗੁਰੂ ਸਾਹਿਬ ਨੇ ਵੀ ਇੱਥੇ ਹਵਨ ਜੱਗ ਕਰਵਾਇਆ ਸੀਗਾ ਅਤੇ ਉਹੀ ਪ੍ਰਥਾ ਚੱਲਦੀ ਆ ਰਹੀ ਹੈ ਇੱਥੇ। ਅੱਜ ਵੀ ਲੋਕ ਇੱਥੇ ਹਵਨ ਕਰਾਉਂਦੇ ਆ, ਆਪਾਂ ਵੀ ਕਰਵਾਇਆ ਸੀਗਾ। ਅਤੇ ਹੁਣ ਆਪਾਂ ਪੀ ਰਹੇ ਹਾਂ ਚਾਹ ਦਾ ਲੰਗਰ ਲੱਗਿਆ ਇੱਥੇ ਮਾਤਾ ਦੇ ਦਰਬਾਰ ਦੇ ਉੱਪਰ ਹੀ ਲਗਾਇਆ ਗਿਆ ਕਿਸੇ ਵੱਲੋਂ। ਅਤੇ ਚਾਹ ਦਾ ਆਨੰਦ ਲੈ ਕੇ ਆਪਾਂ ਜਾਵਾਂਗੇ ਹੁਣ ਨੀਚੇ ਵੱਲ ਨੂੰ। ਅਤੇ ਬੱਚੇ ਖੇਡਦੇ ਫਿਰਦੇ ਆ, ਠੰਡ ਬਹੁਤ ਜ਼ਿਆਦਾ।
ਠੰਡ ਜ਼ਿਆਦਾ ਹੋਣ ਕਾਰਨ ਹੀ ਆਪਾਂ ਕੋਟ ਕੂਟ ਪਾ ਕੇ ਚੱਲੇ ਸੀਗੇ, ਹਵਾ ਬਹੁਤ ਚੱਲ ਰਹੀ ਸੀਗੀ ਇਸ ਟਾਈਮ 'ਤੇ। ਅਤੇ ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਆਨੰਦਮਈ ਬਖਸ਼ੇ ਜੀਵਨ ਸਾਰਿਆਂ ਨੂੰ। ਅਤੇ ਹੁਣ ਆਪਾਂ ਜਾ ਰਹੇ ਹਾਂ ਨੀਚੇ ਵੱਲ ਨੂੰ। ਆਹ ਸਾਹਮਣੇ ਪਾਰਕਿੰਗ ਆ ਗਈ, ਪਾਰਕਿੰਗ ਦੇ ਵਿੱਚ ਆਪਣੀ ਗੱਡੀ ਖੜ੍ਹੀ ਆ ਆਪਣੀ। ਇੱਥੇ ਆਪਾਂ ਕਮਰਾ ਲਿਆ ਹੋਇਆ ਅਤੇ ਆਪਾਂ ਜਿੱਥੇ ਸਟੇਅ ਕਰਾਂਗੇ ਅਤੇ ਸੁਬਾਹ ਚੱਲਾਂਗੇ ਅਨੰਦਪੁਰ ਸਾਹਿਬ ਵੱਲ ਨੂੰ। ਜੇ ਹੋ ਸਕਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਚਲੋ ਜੀ, ਠੀਕ ਹੈ, ਫਿਲਹਾਲ ਦੇ ਲਈ ਧੰਨਵਾਦ ਸਾਰਿਆਂ ਦਾ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰਿਓ ਅਤੇ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ, ਆਦਾ ਸਲਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਮਾਤਾ ਦੀ ਜੀ, ਜੈ ਮਾਤਾ ਦੀ ਸਾਰਿਆਂ ਨੂੰ।
ਜੈ ਮਾਤਾ ਦੀ, ਜੈ ਮਾਤਾ ਦੀ।
ਅਸੀਂ ਇੱਥੇ ਖਾਵਾਂਗੇ ਗੋਲ ਗੱਪੇ।
ਆਹ ਦੇਖੋ, ਇੱਥੇ ਪਾਰਕਿੰਗ ਵਗੈਰਾ ਬਣੀਆਂ ਹੋਈਆਂ ਸਾਰੇ, ਇੱਥੇ ਰਹਿਣ ਵਾਸਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਅੱਜ ਕੱਲ੍ਹ ਤਾਂ, ਆਪਾਂ ਰਹਿ ਸਕਦੇ ਹਾਂ ਅਤੇ ਸਾਰਾ ਕੁਛ ਖਾਣ ਪੀਣ।
ਠੀਕ ਹੈ ਜੀ, ਓਕੇ ਜੀ, ਬਾਏ ਬਾਏ ਜੀ, ਬਾਏ ਬਾਏ।